ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੇ ਤੁਸੀਂ ਇਹ ਦੋ ਸੂਟ ਦੇਖ ਰਹੇ ਹੋ, ਇਹ 7000 ਰੁਪਏ ਦਾ ਇੱਕ ਸੂਟ ਹੈ। ਇਹ ਬਹੁਤ ਸੋਹਣੇ ਪੀਸ ਨੇ, ਬੁਟੀਕ ਪੀਸ ਸੂਟ ਨੇ। ਇਹ ਵੀ 7000 ਰੁਪਏ ਦਾ ਸੂਟ ਹੈ। ਜੇ ਤੁਹਾਨੂੰ ਮੇਰੇ ਸੂਟ ਪਸੰਦ ਆਉਂਦੇ ਨੇ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰ ਦਿਓ ਕਮੈਂਟ ਵਿੱਚ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦਾਂਗੀ। ਜਿਹੜਾ ਤੁਸੀਂ ਇਹ ਸੂਟ ਦੇਖ ਰਹੇ ਹੋ, ਇਹ ਵੀ ਬੁਟੀਕ ਪੀਸ ਸੂਟ ਆ। ਉਹ ਤੋਂ ਅੱਗੇ ਆਪਣੇ ਕੋਲੇ ਕੁਝ ਕੁ ਸੂਟ ਫਲਾਵਰ ਵਰਕ ਵਾਲੇ ਨੇ। ਇਹ ਵੀ ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ, ਡਿਜ਼ਾਈਨ ਨਾਲ ਤਿਆਰ ਕਰਾ ਕੇ ਬਹੁਤ ਸੋਹਣੇ ਤਿਆਰ ਹੁੰਦੇ ਆ। ਤੇ ਇਹਦੇ ਵਿੱਚ ਆਪਣੇ ਕੋਲੇ 4 ਪੀਸ ਨੇ, 4 ਕਲਰ ਨੇ ਇਹਦੇ ਵਿੱਚ ਵੀ। ਇਹ ਵਾਲੇ ਸੂਟ ਤੁਸੀਂ ਪਾਰਟੀ ਵੀਅਰ ਜਾਂ ਡੇਲੀ ਵੀਅਰ ਲਈ ਵੀ ਯੂਜ਼ ਕਰ ਸਕਦੇ ਹੋ, ਵਧੀਆ ਲੱਗਦੇ ਨੇ। ਅਤੇ ਇਹ ਤੋਂ ਬਾਅਦ ਆਪਣੇ ਕੋਲੇ ਜਿਹੜੇ ਤੁਸੀਂ ਇਹ ਵਾਲੇ ਸੂਟ ਦੇਖ ਰਹੇ ਹੋ, ਇਹਨਾਂ ਦਾ ਪ੍ਰਾਈਸ 800 ਤੋਂ 1000 ਰੁਪਏ ਦੇ ਵਿੱਚ ਵਿੱਚ ਰਹੂਗਾ ਇਹ ਸਾਰੇ ਸੂਟਾਂ ਦਾ। ਜਿਹੜੇ ਹੁਣ ਤੋਂ ਤੁਸੀਂ ਐਂਡ ਤੱਕ ਦੇਖੋਗੇ, ਇਹਨਾਂ ਦਾ ਇੰਨਾ ਪ੍ਰਾਈਸ ਨਹੀਂ ਹੈਗਾ, ਇਹਨਾਂ ਦਾ 800 ਤੋਂ 1000 ਦੇ ਵਿੱਚ ਹੀ ਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਸੇਜ ਕਰ ਦਿਓ ਪਲੀਜ਼। ਤੇ ਤੁਹਾਨੂੰ ਮਿਲਾਂਗੇ ਹੁਣ ਕੱਲ੍ਹ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।